ਹਾਂਜੀ, ਰਜ਼ਾ ਵਿੱਚ ਰਾਜ਼ੀ ਉਹਦੇ ਕੋਈ ਨਾ ਸਵਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਅਕਸਰ ਹੀ ਕਹੀਦਾ ਗੁਰੂ, ਪੀਰ, ਦੇਵੀ, ਦੇਵਤੇ ਜੋ ਵੀ ਰੱਬੀ ਰੂਹਾਂ ਇਸ ਧਰਤੀ ਤੇ ਰਹਿ ਕੇ ਗਈਆਂ ਨੇ, ਉਹਨਾਂ ਨੇ ਜੋ ਕੁਝ ਵੀ ਬਣਾਇਆ ਉਹ ਇਨਸਾਨ ਦੇ ਲਈ, ਇਨਸਾਨ ਦੇ ਭਲੇ ਦੇ ਲਈ ਆ। ਗੁਰਦੁਆਰਾ ਸਾਹਿਬ ਹੋਵੇ, ਮਸੀਤ ਹੋਵੇ, ਮੰਦਰ ਹੋਵੇ, ਉਹਦੇ ਕੋਲੇ ਜਿੱਥੇ ਵੀ ਧਾਰਮਿਕ ਸਥਾਨ ਆ ਉਹਦੇ ਕੋਲੇ ਇੱਕ ਸਰੋਵਰ ਹੁੰਦਾ, ਮਤਲਬ ਕਿ ਬਾਣੀ ਤੇ ਪਾਣੀ। ਬਾਣੀ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ, ਪਾਣੀ ਕਹੋ, ਜਲ ਕਹੋ ਜਾਂ ਅੰਮ੍ਰਿਤ ਕਹੋ, ਕਿਉਂਕਿ ਜਿੱਥੇ ਹਰ ਸਮੇਂ ਪਰਮਾਤਮਾ ਦਾ ਸਿਮਰਨ ਹੁੰਦਾ ਉਹਦੇ ਕੋਲੇ ਜਿਹੜਾ ਵੀ ਪਾਣੀ ਆ ਉਹ ਪਾਣੀ ਦੇ ਵਿੱਚ ਉਸ ਸਿਮਰਨ ਦਾ ਅਸਰ ਜ਼ਰੂਰ ਹੁੰਦਾ। ਇਸੇ ਕਰਕੇ ਸਰੋਵਰਾਂ ਤੋਂ ਲੋਕ ਪਾਣੀ ਪੀਣ ਨੂੰ ਵੀ ਲੈ ਕੇ ਜਾਂਦੇ ਆ, ਨਹਾਉਂਦੇ ਵੀ ਨੇ। ਉਹਨਾਂ ਦਾ ਇਹ ਮੰਨਣਾ ਵਾ ਕਿ ਜਦੋਂ ਅਸੀਂ ਉਸ ਸਰੋਵਰ ਦੇ ਵਿੱਚ ਨਹਾਵਾਂਗੇ ਤਾਂ ਸਾਡੀਆਂ ਬਿਮਾਰੀਆਂ, ਸਾਡੇ ਮਨ ਦੇ ਰੋਗ, ਸਾਡੇ ਤਨ ਦੇ ਰੋਗ ਦੂਰ ਹੋਣਗੇ। ਇਹ ਜਿਹੜੇ ਬੰਦੇ ਦੀ ਤੁਸੀਂ ਤਸਵੀਰ ਦੇਖਦੇ ਹੋ ਇਹਦਾ ਨਾਮ ਮਸਾਰੋ ਇਮੋਟੋ ਆ। ਇਹ ਜਾਪਾਨ ਦਾ ਇੱਕ ਸਾਇੰਟਿਸਟ ਆ। ਇਹਨੇ ਵੀ ਪਾਣੀ ਦੇ ਉੱਤੇ ਇੱਕ ਐਕਸਪੈਰੀਮੈਂਟ ਕੀਤਾ, ਇੱਕ ਖੋਜ ਕੀਤੀ ਤੇ ਲੋਕਾਂ ਨੂੰ ਦੱਸਿਆ ਕਿ ਜਿਹੜਾ ਪਾਣੀ ਆ ਉਹ ਸਾਡੀ ਗੱਲ ਸੁਣਦਾ ਤੇ ਚੰਗੇ ਮਾੜੇ ਜਿਹੜੇ ਸਾਡੇ ਬੋਲ ਨੇ ਉਹਨਾਂ ਦਾ ਅਸਰ ਵੀ ਹੁੰਦਾ ਪਾਣੀ ਦੇ ਉੱਤੇ। ਇਹਨੇ ਤਿੰਨ ਭਾਂਡੇ ਲੈ ਲਏ, ਉਹਦੇ ਵਿੱਚ ਚੌਲ ਪਾ ਲਏ ਤੇ ਉਨੇ ਹੀ ਮਾਤਰਾ ਦੇ ਵਿੱਚ ਪਾਣੀ ਪਾ ਲਿਆ। ਤਿੰਨੇ ਭਾਂਡਿਆਂ ਦੇ ਵਿੱਚੋਂ ਇੱਕ ਭਾਂਡੇ ਨੂੰ ਇਹ ਕਹਿੰਦਾ ਸੀਗਾ ਧੰਨਵਾਦ, ਦੂਜੇ ਭਾਂਡੇ ਨੂੰ ਕਹਿੰਦਾ ਸੀ ਤੂੰ ਕਮਲਾ ਸਿੱਧਰਾ, ਤੇ ਤੀਜੇ ਭਾਂਡੇ ਨੂੰ ਇਹ ਕੁਛ ਨਹੀਂ ਕਹਿੰਦਾ ਸੀਗਾ। ਫਿਰ ਇਹ ਚੀਜ਼ ਰੋਜ਼-ਰੋਜ਼ ਹੁੰਦੀ ਰਹੀ। ਇੱਕ ਮਹੀਨੇ ਬਾਅਦ ਉਹਦੇ ਜਿਹੜੇ ਰਿਜ਼ਲਟ ਆਏ ਉਹ ਬੜੇ ਹੈਰਾਨ ਕਰਨ ਵਾਲੇ ਸੀ। ਜਿਹੜੇ ਭਾਂਡੇ ਨੂੰ ਇਹ ਹਰ ਰੋਜ਼ ਧੰਨਵਾਦ ਕਰਦਾ ਸੀ ਉਹਦੇ ਜਿਹੜੇ ਚੌਲ ਸੀ ਉਹ ਚਿੱਟੇ ਸੀ ਤੇ ਪਾਣੀ ਨੂੰ ਵੀ ਕੋਈ ਖਰਾਬੀ ਨਹੀਂ ਹੋਈ। ਪਰ ਜਿਹੜੇ ਚੌਲ ਨੂੰ, ਜਿਹੜੇ ਭਾਂਡੇ ਨੂੰ, ਪਾਣੀ ਨੂੰ ਇਹ ਹਰ ਰੋਜ਼ ਮਾੜਾ ਬੋਲਦਾ ਸੀ ਉਹ ਕਾਲੇ ਹੋਣੇ ਸ਼ੁਰੂ ਹੋ ਗਏ। ਤੇ ਜਿਹੜੇ ਭਾਂਡੇ ਨੂੰ ਇਹ ਹਰ ਰੋਜ਼ ਇਗਨੋਰ ਕਰ ਦਿੰਦਾ ਸੀ, ਜਿਹਦੇ ਵੱਲ ਦੇਖਦਾ ਨਹੀਂ ਸੀ, ਕੁਛ ਨਹੀਂ ਬੋਲਦਾ ਸੀ, ਉਹ ਵੀ ਸੜਨਾ ਸ਼ੁਰੂ ਹੋ ਗਿਆ। ਸੋ ਕਹਿਣ ਦਾ ਮਤਲਬ ਕਿ ਇਹਨੇ ਦੱਸਿਆ ਦੁਨੀਆ ਨੂੰ ਕਿ ਜੋ ਅਸੀਂ ਪਾਣੀ ਨੂੰ ਬੋਲਦੇ ਹਾਂ ਉਹਦਾ ਅਸਰ ਪਾਣੀ ਦੇ ਉੱਤੇ ਹੁੰਦਾ। ਗੁਰਦੁਆਰਾ ਸਾਹਿਬ, ਧਾਰਮਿਕ ਸਥਾਨਾਂ ਦੇ ਨਾਲ ਪਾਣੀ ਤੇ ਬਾਣੀ, ਸਰੋਵਰ ਦਾ ਹੋਣਾ, ਇਹ ਇੱਕ ਡੂੰਘੀ ਸੋਚ ਸਾਡੇ ਜਿਹੜੇ ਗੁਰੂ ਹੋਏ ਨੇ ਉਹਨਾਂ ਨੇ ਇਨਸਾਨੀਅਤ ਦੇ ਲਈ ਇੱਕ ਤੋਹਫਾ ਲੈ ਕੇ ਆਂਦਾ। ਇੱਕ ਸਾਇੰਸ ਵੀ ਸਮਝ ਲਓ ਤੁਸੀਂ ਪਾਣੀ ਤੇ ਬਾਣੀ, ਕਿਉਂਕਿ ਉੱਥੇ ਹਰ ਸਮੇਂ ਸਿਮਰਨ ਹੁੰਦਾ ਤੇ ਉਸੇ ਕਰਕੇ ਜਿਹੜਾ ਉਹ ਪਾਣੀ ਆ ਉਹ ਇੱਕ ਅੰਮ੍ਰਿਤ ਬਣ ਜਾਂਦਾ। ਤੇ ਇਸੇ ਯਕੀਨ ਦੇ ਨਾਲ ਲੋਕ ਉੱਥੇ ਇਸ਼ਨਾਨ ਵੀ ਕਰਦੇ ਆ ਤੇ ਉੱਥੋਂ ਚੂਲੀ ਵੀ ਲੈਂਦੇ ਨੇ ਕਿ ਇਹ ਜਿਹੜਾ ਪਾਣੀ ਆ, ਇਹ ਜਿਹੜਾ ਅੰਮ੍ਰਿਤ ਆ, ਇਹ ਸਾਡਾ ਮਨ ਤੇ ਤਨ ਦੋਨੇ ਹੀ ਠੀਕ ਕਰੂਗਾ, ਤੇ ਉਹ ਹੁੰਦੇ ਵੀ ਨੇ। ਤੇ ਘਰ ਦੇ ਵਿੱਚ ਜਿਹੜਾ ਅਸੀਂ ਪਾਣੀ ਪੀਂਦੇ ਹਾਂ, ਜੇ ਤਾਂ ਉਹਦੇ ਕੋਲੇ ਹਰ ਸਮੇਂ ਗੁਰਬਾਣੀ ਚੱਲਦੀ ਰਹਿੰਦੀ ਆ ਤਾਂ ਬਹੁਤ ਹੀ ਵਧੀਆ, ਪਰ ਜੇ ਨਹੀਂ ਚੱਲਦੀ ਤਾਂ ਤੁਸੀਂ ਪਾਣੀ ਪੀਣ ਤੋਂ ਪਹਿਲਾਂ ਉਹ ਜਿਹੜਾ ਤੁਹਾਡੇ ਹੱਥ ਦੇ ਵਿੱਚ ਗਲਾਸ ਫੜਿਆ ਹੋਇਆ ਉਹਦੇ ਵਿਚਲੇ ਜਿਹੜੇ ਪਾਣੀ ਆ, ਉਹਦੇ ਕੋਲੇ ਤੁਸੀਂ ਇੱਕ ਮਿੰਟ ਤੀਹ ਸੈਕਿੰਡ, ਜਿੰਨਾ ਵੀ ਟਾਈਮ ਤੁਹਾਡੇ ਕੋਲੇ ਹੈਗਾ, ਉਹਦੇ ਮੂਹਰੇ ਸਿਮਰਨ ਕਰੋ। ਉਹਨੂੰ ਕੁਛ ਚੰਗਾ ਬੋਲ ਕੇ ਉਹ ਪਾਣੀ ਨੂੰ ਪੀਓਗੇ ਤਾਂ ਉਹ ਸੱਚਮੁੱਚ ਹੀ ਅੰਮ੍ਰਿਤ ਦਾ ਕੰਮ ਕਰਦਾ। ਇਹ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ ਨੇ ਤੇ ਉਸ ਪਰਮਾਤਮਾ ਦੇ ਦਿੱਤੇ ਹੋਏ ਤੋਹਫੇ ਨੇ ਇਨਸਾਨ ਨੂੰ, ਜਿਹੜੇ ਬੇਸ਼ਕੀਮਤੀ ਤੋਹਫੇ ਆ, ਤੇ ਉਹਨਾਂ ਦੇ ਵਿੱਚੋਂ ਇੱਕ ਬੇਸ਼ਕੀਮਤੀ ਪਾਣੀ ਆ। ਇਹ ਐਸਾ ਤੋਹਫਾ ਜਿਹੜਾ ਮੈਨੂੰ ਲੱਗਦਾ ਇਹਦੀ ਕੋਈ ਕੀਮਤ ਹੀ ਨਹੀਂ ਹੈਗੀ। ਇਸੇ ਲਈ ਤੁਹਾਨੂੰ ਕਹੀਦਾ ਕਿ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।